ਗੁਰ ਜੋ ਚਾਹੇ ਸੋ ਕਰਦਾ ਏ। ਮੇਰੇ ਘਰ ਵਿੱਚ ਚੋਰੀ ਹੋਈ, ਸੁੱਤੀ ਰਹੀ ਨਾ ਜਾਗਿਆ ਕੋਈ। ਮੈਂ ਗੁਰ ਫੜਿਆ ਸੋਝੀ ਹੋਈ, ਮਾਲ ਗਿਆ ਸੋ ਤਰਦਾ ਏ। ਗੁਰ ਜੋ ਚਾਹੇ ਸੋ ਕਰਦਾ ਏ, ਗੁਰ ਜੋ ਚਾਹੇ ਸੋ ਕਰਦਾ ਏ। ਕੁੰਨ ਫਾਕੂਨ ਆਵਾਜ਼ਾਂ ਦੇਂਦਾ, ਵਹਦਤ ਵਿੱਚੋਂ ਕਸਰਤ ਲੈਂਦਾ। ਕੁੰਨ ਫਾਕੂਨ ਆਵਾਜ਼ਾਂ ਦੇਂਦਾ, ਵਹਦਤ ਵਿੱਚੋਂ ਕਸਰਤ ਲੈਂਦਾ। ਪਹਿਨ ਲਿਬਾਸ ਬੰਦਾ ਬਣ ਬਹਿੰਦਾ, ਬੰਦਗੀ ਮਸਜਿਦ ਵੜਦਾ ਏ। ਗੁਰ ਜੋ ਚਾਹੇ ਸੋ ਕਰਦਾ ਏ, ਗੁਰ ਜੋ ਚਾਹੇ ਸੋ ਕਰਦਾ ਏ। ਰੋਜ਼ ਮੀਸਾਕ ਅਲਸਤ ਸੁਣਾਵੇ, ਕਾਲੂ ਬਲੀ ਅਸਹਦ ਨਾ ਚਾਵੇ। ਫੇਰ ਕੁਝ ਆਪਣਾ ਆਪ ਛੁਪਾਵੇ, ਗਿਣ ਗਿਣ ਵਸਤਾਂ ਧਰਦਾ ਏ। ਗੁਰ ਜੋ ਚਾਹੇ ਸੋ ਕਰਦਾ ਏ, ਗੁਰ ਜੋ ਚਾਹੇ ਸੋ ਕਰਦਾ ਏ। ਬੁੱਲ੍ਹਾ ਸ਼ਾਹ ਨੂੰ ਘਰ ਵਿੱਚ ਪਾਇਆ, ਜਿਸ ਸਾਂਗੀ ਇਹ ਸਾਂਗ ਬਣਾਇਆ। ਬੁੱਲ੍ਹਾ ਸ਼ਾਹ ਨੂੰ ਘਰ ਵਿੱਚ ਪਾਇਆ, ਜਿਸ ਸਾਂਗੀ ਇਹ ਸਾਂਗ ਬਣਾਇਆ। ਲੋਕਾਂ ਕੋਲੋਂ ਭੇਤ ਛੁਪਾਇਆ, ਦਰਸ ਪਰਮ ਦਾ ਪੜਦਾ ਏ। ਗੁਰ ਜੋ ਚਾਹੇ ਸੋ ਕਰਦਾ ਏ, ਗੁਰ ਜੋ ਚਾਹੇ ਸੋ ਕਰਦਾ ਏ, ਗੁਰ ਜੋ ਚਾਹੇ ਸੋ ਕਰਦਾ ਏ। ਅੱਗੇ ਹੈ ਜੀ। ਸੋਜ਼ ਫਿਰਾਕ ਨਸੀਬ ਅਸਾਡੇ, ਅਸੀਂ ਪਾ ਪਾਇਆ ਦੁੱਖ ਭਰਸਾਂ। ਜੋ ਦਿਨ ਰਾਤ ਰਾਹਾਂ ਵਿੱਚ ਜਲਦੇ, ਅਤੇ ਵਾਂਗ ਪਪੀਹੇ ਤਰਸਾਂ। ਕਰ ਤਦਬੀਰ ਹੋਵੇ ਛੁਟਕਾਰਾ, ਮਤ ਮੌਤ ਹਰਾਮ ਨਾ ਮਰਸਾਂ। ਹਾਸ਼ਮ ਤਲਬ ਰਹੇ ਜਿੰਦ ਜਾਏ, ਤਾਂ ਮੈਂ ਸ਼ੁਕਰ ਹਜ਼ਾਰਾਂ ਕਰਸਾਂ। ਹਾਸ਼ਮ ਤਲਬ ਰਹੇ ਜਿੰਦ ਜਾਏ, ਤਾਂ ਮੈਂ ਸ਼ੁਕਰ ਹਜ਼ਾਰਾਂ ਕਰਸਾਂ। ਕੀ ਹੈ ਜੀ? ਦਿਲ ਦਿਲਗੀਰ ਹੋਇਆ ਤਕਦੀਰੋਂ, ਤੈਨੂੰ ਕੌਣ ਦੇਵੇ ਦਮ ਸੁੱਖ ਦਾ। ਬਹੁਤੇ ਯਾਰ ਬੇਦਰਦ ਲਿਬਾਸੀ, ਕਰ ਗਿਆਨ ਸੁਣਾਵਣ ਮੁਖ ਦਾ। ਦਰਦੀ ਦਰਦ ਵੰਡਾਇਆਂ ਲੋੜਨ, ਹੱਥੋਂ ਆਣ ਦੁਖਾਵਣ ਦੁੱਖ ਦਾ। ਕਾਮਲ ਯਾਰ ਮਿਲੇ ਕੋਈ ਹਾਸ਼ਮ, ਤਾਂ ਸਰਦ ਹੋਵੇ ਦਮ ਦੁੱਖ ਦਾ। ਕਾਮਲ ਯਾਰ ਮਿਲੇ ਕੋਈ ਹਾਸ਼ਮ, ਤਾਂ ਸਰਦ ਹੋਵੇ ਦਮ ਦੁੱਖ ਦਾ, ਤਾਂ ਸਰਦ ਹੋਵੇ ਦਮ ਦੁੱਖ ਦਾ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।